ਫੁੱਦੂ ਬੰਦੇ ਮਾਲਕਾ ਕਦੇ ਨਾ ਗੁੱਝੇ ਰਹਿਣ, ਬਾਹੋਂ ਫੜ ਫੜ ਰੋਕੀਏ ਮੂਹਰੇ ਹੋ ਹੋ ਬਹਿਣ। ਇਹ ਬਾਈ ਕਹਾਵਤ ਉਹਨਾਂ ਫੁੱਦੂ ਆਸ਼ਕਾਂ ਲਈ ਆ ਜਿਹੜੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਖੁਦ ਨੂੰ ਸਟਾਰ ਕਹਾਉਂਦੇ ਨੇ। ਦਾੜੀਆਂ ਵਧਾਈਆਂ ਨੇ ਮੇਰੇ ਸਾਲਿਆਂ ਨੇ, ਬੁਰੇ ਹਾਲ ਕਰੇ ਨੇ, ਜਿਵੇਂ ਪਤਾ ਨਹੀਂ ਕਿੱਥੋਂ ਜੋਗ ਕਮਾ ਕੇ ਆਏ ਹੁੰਦੇ ਨੇ। ਛੇ ਮਹੀਨਿਆਂ ਦਾ ਰਿਲੇਸ਼ਨ ਹੁੰਦਾ ਹਨਾ, ਛੇ ਮਹੀਨਿਆਂ ਬਾਅਦ ਅਗਲੀ ਮਾਰ ਕੇ ਢੂਹੇ 'ਚ ਲੱਤ ਗਾਹਾਂ ਬੰਦਾ ਲੱਭ ਕੇ ਤੁਰਦੀ ਲੱਗਦੀ ਆ। ਇਹ ਭੈਣ ਦੇਣੇ ਲੱਗੇ ਹੋਏ ਨੇਗੇ ਗਾਉਣੇ ਗਾਉਣ, ਸੈਡ Song ਲਾ ਕੇ ਤੇ ਸ਼ਾਇਰ ਬਣੇ ਹੋਏ ਨੇ, ਸਿਰੇ ਦੀ ਫੁੱਦੂ ਸ਼ਾਇਰੀ ਕਰਦੇ ਨੇ ਸਿਰੇ ਦੀ, ਜਿਹਦਾ ਕੋਈ ਨਾ ਲੱਤ ਨਾ ਬਾਂਹ। ਇੱਕ ਉਹ ਮੈਂ ਦੇਖਿਆ ਸੀ, ਉਹਨੇ ਦਾੜੀ ਵਧਾਈ ਆ, ਵਿੱਚ ਚਾਹੇ ਉਹਦੇ ਚਿੜੀ ਆਲ੍ਹਣਾ ਪਾ ਲੇ, ਸਿਰ ਦੇ ਵਾਲ ਇੰਨੇ ਗੰਦੇ ਕਰੇ ਉਹਨੇ। ਮੇਰੇ ਸਾਲੇ ਦੇ ਆਪਦੇ ਮਾਂ ਪਿਓ ਦਾ ਸੋਚ ਲਓ, ਉਹ ਜਿਹੜੀ ਛੇ ਮਹੀਨੇ ਮਿਲੀ ਨੂੰ ਹੋਏ ਨੇ ਉਹਦੇ ਪਿੱਛੇ ਤੁਸੀਂ ਦਾੜੀਆਂ ਵਧਾਈਆਂ ਨੇ, ਆਪਦੇ ਪਰਿਵਾਰ ਦਾ ਸੋਚ ਲਓ ਤੁਸੀਂ, ਸ਼ਰਮ ਲਾਹੀ ਆ ਸਾਲੇ ਚੌਰੇ ਨਾ ਹੋਣ ਤਾਂ। ਐਡੀ ਤੁਹਾਨੂੰ ਆਸ਼ਕੀ ਚੜੀ ਹੋਈ ਹੈਗੀ, ਨਾਲੇ ਟੱਟੂ ਦਾ ਪਿਆਰ ਨਹੀਂ ਆ। ਇਹ ਗੱਲ ਸਾਰੀ ਕੀ ਆ ਕਿ ਵਿਊ ਆਉਣਗੇ, ਕਮੈਂਟ ਆਉਣਗੇ, ਲੋਕ ਹਮਦਰਦੀ ਦੇਣਗੇ, ਇਦੋਂ ਉੱਤੋਂ ਦੀ ਬਾਈ ਕੁਛ ਨਹੀਂ ਆ, ਕੱਖ ਵੀ ਨਹੀਂ ਆ। ਇਹ ਬੰਦਿਆਂ ਨੂੰ ਦੇਖਣਾ ਬੰਦ ਕਰੋ, ਤੁਹਾਡੇ ਜਵਾਕਾਂ ਤੇ ਇਹਨਾਂ ਦਾ ਮਾੜਾ ਅਸਰ ਪਊਗਾ ਆਉਣ ਵਾਲੇ ਟਾਈਮ 'ਚ।